ਇੱਕ ਕੌਲੀ ਲਵਾਂਗੇ ਸੋਇਆਬੀਨ ਦੀਆਂ ਬੜੀਆਂ ਦੀ, ਪਾਣੀ ਨੂੰ ਕਰਾਂਗੇ ਗਰਮ, ਚਾਰ ਤੋਂ ਪੰਜ ਮਿੰਟ ਇਹਨੂੰ ਲਗਾਤਾਰ ਉਬਾਲਾਂਗੇ। ਇੱਕ ਪਿਆਜ਼, ਦੋ ਹਰੀਆਂ ਮਿਰਚਾਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ ਚੰਗੀ ਤਰ੍ਹਾਂ ਚੌਪ ਕਰ ਲਾਂਗੇ। ਫਿਰ ਇਹਨੂੰ ਨਿਚੋੜ ਕੇ ਇੱਕ ਬਾਉਲ ਦੇ ਵਿੱਚ ਪਾ ਲਾਂਗੇ। ਫਿਰ ਆਪਾਂ ਸੋਇਆਬੀਨ ਦੀਆਂ ਬੜੀਆਂ ਨੂੰ ਵੀ ਨਿਚੋੜ ਲੈਣਾ ਤੇ ਉਹਨੂੰ ਵੀ ਚੰਗੀ ਤਰ੍ਹਾਂ ਚੌਪ ਕਰ ਲੈਣਾ ਤੇ ਇਸੇ ਬਾਉਲ ਦੇ ਵਿੱਚ ਉਹਨੂੰ ਮਿਕਸ ਕਰ ਲਿਓ। ਫਿਰ ਪਾਵਾਂਗੇ ਜ਼ਰੂਰਤ ਮੁਤਾਬਕ ਨਮਕ, ਤਿੱਖੀ ਮਿਰਚ, ਧਨੀਆ ਪਾਊਡਰ, ਥੋੜੀ ਜਿਹੀ ਪਾਵਾਂਗੇ ਰੰਗ ਵਾਲੀ ਦੇਗੀ ਮਿਰਚ, ਇੱਕ ਚਮਚ ਪਾਇਓ ਬੇਸਨ ਦਾ, ਇੱਕ ਚਮਚ ਅਰਾਰੋਟ ਦਾ, ਇੱਕੋ ਹੀ ਚਮਚ ਪਾਵਾਂਗੇ ਮੈਦੇ ਦਾ। ਤੁਸੀਂ ਚਾਹੇ ਇਹਦੇ ਵਿੱਚ ਚਾਵਲਾਂ ਦਾ ਆਟਾ ਵੀ ਮਿਕਸ ਕਰ ਸਕਦੇ ਹੋ। ਫਿਰ ਪਾਵਾਂਗੇ ਜੀਰਾ ਪਾਊਡਰ, ਥੋੜੀ ਜਿਹੀ ਮੇਥੀ, ਗ੍ਰੇਟ ਕੀਤਾ ਪਨੀਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਓ। ਜੇ ਬਾਈਂਡਿੰਗ ਚੰਗੀ ਤਰ੍ਹਾਂ ਨਾ ਹੋਈ, ਚਾਹੇ ਇਹਦੇ ਵਿੱਚ ਬੇਸਨ ਪਾ ਲਿਓ ਜਾਂ ਥੋੜਾ ਜਿਹਾ ਚਾਵਲਾਂ ਦਾ ਆਟਾ ਤੁਸੀਂ ਹੋਰ ਮਿਕਸ ਕਰ ਲਿਓ। ਜਦੋਂ ਹੀ ਬਾਈਂਡਿੰਗ ਹੋਣ ਲੱਗੀ ਤਾਂ ਆਪਣੀ ਮਰਜ਼ੀ ਦੀ ਇਹਨੂੰ ਤੁਸੀਂ ਸ਼ੇਪ ਦੇ ਦਿਓ। ਸਾਰਿਆਂ ਨੂੰ ਇੱਕੋ ਜਿਹੀ ਸ਼ੇਪ ਦੇ ਕੇ ਇੱਕ ਸਾਈਡ ਤੇ ਰੱਖ ਦਿਓ। ਫਿਰ ਪੈਨ ਵਿੱਚ ਪਾਇਓ ਤੇਲ ਤੇ ਤੇਲ ਨੂੰ ਕਰ ਲਿਓ ਗਰਮ। ਤੇਲ ਜਦੋਂ ਹੀ ਫੁੱਲ ਗਰਮ ਹੋ ਗਿਆ ਤਾਂ ਗੈਸ ਦੀ ਫਲੇਮ ਮੀਡੀਅਮ ਤੇ ਕਰ ਦਿਓ ਤੇ ਹੌਲੀ ਹੌਲੀ ਇਹ ਸਾਰਿਆਂ ਨੂੰ ਫਰਾਈ ਕਰ ਲਿਓ। ਉਲਟ ਪਲਟ ਕਰਦੇ ਰਹੋ। ਪੰਜ ਤੋਂ ਛੇ ਮਿੰਟਾਂ ਵਿੱਚ ਮਜ਼ੇਦਾਰ ਜਿਹੇ ਸੋਇਆ ਕਬਾਬ ਬਣ ਕੇ ਤਿਆਰ ਹੋਣਗੇ। ਬਹੁਤ ਜ਼ਿਆਦਾ ਕ੍ਰਿਸਪੀ ਬਣਨਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਨਗੇ। ਫਿਰ ਦੋ ਚਮਚ ਲਵਾਂਗੇ ਟੋਮੈਟੋ ਸੌਸ, ਇੱਕ ਚਮਚ ਲਵਾਂਗੇ ਪਾਸਤਾ ਤਿੱਖੀ ਸੌਸ ਦਾ, ਇੱਕ ਚਮਚ ਲਵਾਂਗੇ ਮਿਊਨਿਸ ਦਾ। ਚੰਗੀ ਤਰ੍ਹਾਂ ਮਿਕਸ ਕਰ ਲਿਓ। ਸੋਇਆ ਕਬਾਬ ਨਾਲ ਇਹ ਮਜ਼ੇਦਾਰ ਜਿਹੀ ਸੌਸ ਬਣਾ ਕੇ ਜ਼ਰੂਰ ਦੇਖਿਓ।